ਬਹੁਤ ਵੱਡੇ ਵੱਡੇ ਇਤਿਹਾਸ ਸਿਰਜਦੀ ਹੈ।
ਐਵੇਂ ਬਾਬਿਓ, ਅੱਜ ਮੈਂ ਤੁਹਾਨੂੰ ਦੱਸਣ ਲੱਗਾ ਜੈਜ਼ੀ ਬੀ ਤੇ ਬੱਬੂ ਮਾਨ ਦੇ ਵਿਚਕਾਰ ਕੀ ਹੋਇਆ ਸੀਗਾ, ਕਿੱਥੋਂ ਗੱਲ ਸ਼ੁਰੂ ਹੋਈ ਸੀਗੀ ਤੇ ਇਹ 'ਚ ਬੱਬੂ ਮਾਨ ਦਾ ਕਸੂਰ ਵੀ ਹੈ ਨਹੀਂ ਸੀਗਾ, ਉਹ ਮੈਂ ਤੁਹਾਨੂੰ ਦੱਸਦਾ, ਸੁਣਿਓ।
ਵਾਲਾਂ ਨੂੰ ਜੈਲ ਲਾ ਕੇ, ਗਲ 'ਚ ਬੜਾ ਸਾਰਾ ਸੋਨੇ ਦਾ ਹਾਰ ਪਾ ਕੇ ਗੱਲ ਨਹੀਂ ਬਣਨੀ। ਆਵਾਜ਼ ਤੇ ਰਿਆਜ਼ ਤੇ ਕਲਮ ਦੀ ਨੋਕ ਬਹੁਤ ਵੱਡੇ ਵੱਡੇ ਇਤਿਹਾਸ ਸਿਰਜਦੀ ਹੈ। ਸ਼ਬਦਾਂ ਦੀ ਉਹ ਦੁਨੀਆ, ਸ਼ਬਦਾਂ
ਬਸ ਆਹ ਇੰਨੀ ਕੁ ਗੱਲ ਸੀ। ਬੱਬੂ ਮਾਨ ਨੇ ਤਾਂ ਸ਼ਾਇਦ ਹੋਰ ਵੇ ਨਾ ਕਹੀ ਸੀ। ਕਰਾਊਡ ਦੇ ਵਿੱਚੋਂ ਕੁਝ ਬੰਦੇ ਜਾਣ ਕੇ ਲੱਗ, ਉਹ ਠੋਕ ਦਿੱਤਾ ਜੈਜ਼ੀ ਬੀ, ਠੋਕ ਦਿੱਤਾ ਜੈਜ਼ੀ ਬੀ, ਉਹ ਲੈ ਲਾਤਾ ਤਵਾ ਜੈਜ਼ੀ ਤੇ। ਉਸ ਚੀਜ਼ ਨੂੰ ਚੁੱਕਿਆ, ਉਹਦੇ ਕਲਿੱਪ ਕੱਟ ਕੱਟ ਕੇ ਪਾਏ। ਤੇ ਗੁੱਸਾ ਨਾ ਕਰਿਓ ਬਾਈ ਇਸ ਗੱਲ 'ਚ, ਇਹ ਨਾ ਕਿ ਉਹ ਪੱਖ ਕਰਦਾ ਬੱਬੂ ਮਾਨ ਦਾ, ਤੇ ਉਹ 'ਚ ਬੱਬੂ ਮਾਨ ਨੂੰ ਐਵੇਂ ਹੀ ਦੋਸ਼ੀ ਬਣਾ ਤਾ ਤੇ ਬੱਬੂ ਮਾਨ ਦੇ ਗਲ ਸਾਰਾ ਕੁਝ ਪਾ ਤਾ। ਲੈ ਜੀ ਬੱਬੂ, ਸ਼ਾਇਦ ਬੱਬੂ ਨੇ ਇਹ ਗੱਲ ਮਾਨ ਨੇ ਨਹੀਂ ਕਹੀ ਸੀਗੀ ਜੈਜ਼ੀ ਬੈਂਸ ਲਈ, ਉਹਦਾ ਕੋਈ ਐਡਾ ਮੰਤਵ ਹੀ ਨਹੀਂ ਸੀਗਾ ਵੀ ਇਹ ਗੱਲ ਉਹਨੇ ਕਹੀ। ਉਹ ਬੰਦਾ ਕਈ ਵਾਰੀ ਕਹਿ ਦਿੰਦਾ ਵੀ ਖੰਡੇ ਖੁੰਡੇ ਪਾ ਕੇ ਨਹੀਂ, ਖੰਡੇ ਇਕੱਲੇ ਜੈਜ਼ੀ ਬੀ ਨਹੀਂ ਪਾਉਂਦਾ ਸੀ, ਭਿੰਦਾ ਜੱਟ, ਹੋਰ ਸਿੰਗਰ ਪੁਰਾਣੇ ਬਹੁਤ ਪਾਉਂਦੇ ਸੀ ਜਿਹੜੇ ਇਹਦੇ ਨਾਲੋਂ ਵੀ ਭਾਰੇ ਪਾਉਂਦੇ ਸੀਗੇ, ਹੈ ਨਾ? ਤਾਂ ਫਿਰ ਜੈਜ਼ੀ ਤੇ ਕਾਹਤੇ? ਕਿਉਂਕਿ ਜੈਜ਼ੀ ਵੀ ਬਰੋਬਰ ਦਾ ਸਿੰਗਰ ਸੀਗਾ। ਤੇ ਇਹ ਇੱਕ ਵਿਵਾਦ ਬੱਬੂ ਮਾਨ ਦੇ ਮਗਰ ਐਵੇਂ ਖੜ੍ਹਾ ਕੀਤਾ ਸੀ, ਜਿਹਨੂੰ ਕਿ ਬਾਅਦ 'ਚ ਜੈਜ਼ੀ ਬੀ ਨੇ ਬੜੇ ਢੰਗ ਦੇ ਨਾਲ ਐਨ ਜਾਣੀ ਕਿ ਠੱਪ ਕਰਤਾ ਸੀ। ਉਹ ਕਹਿੰਦਾ ਇੱਦਾਂ ਦਾ ਸਾਡਾ ਕੋਈ ਗੱਲ ਹੀ ਨਹੀਂ ਹੈਗੀ, ਉਹ ਆਪਣਾ ਭਰਾ ਆ, ਜੋ ਮਰਜ਼ੀ ਕਹੇ। ਫਿਰ ਇਹਨਾਂ ਨੂੰ ਗੱਲ ਨਹੀਂ, ਤਾਂ ਕਰਕੇ ਕਈ ਵਾਰੀ ਆਪਣੇ ਬੰਦੇ ਵੀ ਆਪਣਿਆਂ ਨੂੰ ਹੀ ਐਦਾਂ ਵਿੱਚ ਪੰਗਿਆਂ ਦੇ ਪਵਾ ਦਿੰਦੇ। ਬਸ ਆਹ ਅਸਲੀਅਤ ਸੀਗੀ, ਹੋਰ ਬੱਬੂ ਮਾਨ ਦਾ ਕੋਈ ਐਸਾ ਨਹੀਂ ਸੀਗਾ ਵੀ ਜੈਜ਼ੀ ਨੂੰ ਟਾਰਗੇਟ ਕੀਤਾ ਸੀ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਜ਼ਰੂਰ ਦੱਸਿਓ।